Australia study visa ਦੀ ਗੱਲ ਕਰੀਏ ਤਾਂ ਫੰਡਸ ਨੂੰ ਲੈ ਕੇ ਤਾਂ ਲਗਾਤਾਰ ਸਵਾਲ ਹੁੰਦੇ ਨੇ, ਸਵਾਲ ਹੋਣੇ ਵੀ ਚਾਹੀਦੇ ਆ ਸਟੂਡੈਂਟਸ ਦੇ, ਤਾਂ ਕਿ ਉਹ ਅਵੇਅਰ ਹੋ ਕੇ ਹਰ ਇੱਕ ਪੁਆਇੰਟ ਨੂੰ ਸਮਝਦੇ ਹੋਏ ਅੱਗੇ ਵਧਣ, ਕਿਉਂਕਿ Australia study visa ਜਿਹੜਾ ਫੰਡਸ ਦੇ ਉੱਪਰ ਡਿਪੈਂਡ ਕਰਦਾ। ਬਹੁਤ ਜ਼ਿਆਦਾ ਸਟੂਡੈਂਟਸ ਬਹੁਤ ਅ, ਚੰਗੀ ਪ੍ਰੋਫਾਈਲ ਵਾਲੇ refusal ਫੇਸ ਕਰ ਜਾਂਦੇ ਨੇ ਜਦੋਂ ਫੰਡਸ ਦੇ ਉੱਪਰ ਕੋਈ ਗਲਤੀ ਕਰ ਜਾਂਦੇ ਨੇ, ਤੇ ਅਸੀਂ ਨਹੀਂ ਚਾਹੁੰਦੇ ਕਿ ਕੋਈ ਚੰਗੀ ਪ੍ਰੋਫਾਈਲ ਦਾ ਸਟੂਡੈਂਟ ਸਿਰਫ ਫੰਡਸ ਕਰਕੇ ਜੋ ਹੈ refusal ਫੇਸ ਕਰ ਜਾਏ। ਤੇ ਅੱਜ ਅਸੀਂ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਅ, ਜਾਣਕਾਰੀ ਦੇਣ ਜਾ ਰਹੇ ਹਾਂ ਫੰਡਸ ਨੂੰ ਲੈ ਕੇ। ਤੁਸੀਂ ਅਗਲੇ ਇਨਟੇਕ ਵਿੱਚ ਅਪਲਾਈ ਕਰਨ ਬਾਰੇ ਸੋਚ ਰਹੇ ਹੋ ਤਾਂ ਫੰਡਸ ਬਾਰੇ ਖਾਸ ਗੱਲਾਂ ਨੂੰ ਵੀ ਜ਼ਰੂਰ ਧਿਆਨ ਵਿੱਚ ਰੱਖੋ ਔਰ ਇਸ ਦੇ ਅਕੋਰਡਿੰਗਲੀ ਹੀ ਅਪਲਾਈ ਕਰੋਗੇ ਤਾਂ ਤੁਹਾਨੂੰ ਸਕਸੈਸਫੁਲ ਰਿਜ਼ਲਟ ਜੋ ਹੈ, ਪੋਜ਼ਿਟਿਵ ਰਿਜ਼ਲਟ ਮਿਲੇਗਾ ਹੀ ਮਿਲੇਗਾ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ ਔਰ ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸੋ ਮਨਪ੍ਰੀਤ ਜੀ, ਜ਼ਰੂਰ ਦੇਖੋ, ਪਹਿਲਾਂ ਵੀ ਆਪਾਂ ਕਈ ਵੀਡੀਓਜ਼ ਬਣਾਈਆਂ ਫੰਡਸ ਨੂੰ ਲੈ ਕੇ, ਫਿਰ ਵੀ ਸਟੂਡੈਂਟਸ ਦੇ ਸਵਾਲ ਬਹੁਤ ਸਾਰੇ ਰਹਿੰਦੇ ਨੇ। ਤੁਹਾਡੇ ਕੋਲ ਵੀ ਅ, ਕਈ ਸਵਾਲ ਸਟੂਡੈਂਟਸ ਦੇ ਜ਼ਰੂਰ ਆਉਂਦੇ ਹੀ ਹੋਣਗੇ। ਮੇਜਰਲੀ ਆਪਾਂ ਦੇਖੀਏ ਤਾਂ ਸਟੂਡੈਂਟ ਕਿੱਥੇ ਗਲਤੀ ਕਰ ਰਿਹਾ ਹੈ, ਕਿੱਥੇ ਮਾਰ ਖਾ ਰਿਹਾ ਹੈ, ਤਾਂ ਕਿ ਸਾਡੀ ਇਹ ਵੀਡੀਓ ਦੇਖਣ ਤੋਂ ਬਾਅਦ, ਸੁਣਨ ਤੋਂ ਬਾਅਦ ਸਾਰੇ ਸਟੂਡੈਂਟ ਸਹੀ ਪ੍ਰੋਸੈਸ ਫੋਲੋ ਕਰਦੇ ਹੋਏ ਹੀ ਅਪਲਾਈ ਕਰਨ।
ਅ, ਬਿਲਕੁਲ ਸਹੀ ਅ, ਹਰਜੋਤ ਮੈਮ, ਅੱਜ ਦੀ ਡੇਟ ਦੇ ਵਿੱਚ ਮੈਨੂੰ ਲੱਗਦਾ ਫਾਈਨੈਂਸ਼ੀਅਲਸ ਤਾਂ ਅਕੈਡਮਿਕਸ ਤੋਂ ਵੀ ਜ਼ਿਆਦਾ ਇੰਪੋਰਟੈਂਟ ਹੁੰਦੇ ਜਾ ਰਹੇ ਆ। ਪਹਿਲਾਂ ਹੁੰਦਾ ਸੀਗਾ ਕਿ ਸਿਰਫ ਬੱਚੇ ਨੂੰ ਹੁੰਦਾ ਸੀਗਾ ਕਿ ਜਾਂ ਪੇਰੈਂਟਸ ਨੂੰ ਕਿ ਬੱਚਾ ਪਾਸ ਹੋ ਜਾਏ ਜਾਂ ਉਹਦੇ ਪਰਸ ਅੱਛੇ ਪਰਸੈਂਟੇਜ ਆ ਜਾਣ, ਆਈਲਟਸ ਦੇ ਵਿੱਚ ਉਹ ਬੈਂਡ ਲੈ ਜਾਏ ਤਾਂ ਉਹਦਾ visa ਆ ਜਾਏਗਾ, ਕੋਈ ਵੀ ਕੰਟਰੀ ਹੈ। ਬਟ ਅੱਜ ਦੀ ਡੇਟ ਦੇ ਵਿੱਚ ਇਹ ਹੈ ਕਿ offer Letter ਲੈਣਾ ਈਜ਼ੀ ਹੈ, ਬਟ ਉਸ ਤੋਂ ਬਾਅਦ ਫਾਈਨੈਂਸ਼ੀਅਲਸ ਦੇ ਸਟੇਜ ਨੂੰ ਕਲੀਅਰ ਕਰਨਾ ਬਹੁਤ ਟਫ ਹੈ। ਟਫ ਇਨ ਦਾ ਸੈਂਸ ਇਹ ਹੈ ਕਿ ਮੈਨੂੰ ਇਹ ਲੱਗਦਾ ਕਿ ਨੌਲੇਜ ਹੀ ਨਹੀਂ ਹੈ ਪੇਰੈਂਟਸ ਨੂੰ, ਇੰਨੀ ਅਵੇਅਰਨੈਸ ਹੀ ਨਹੀਂ ਹੈ ਕਿ ਫੰਡਸ ਦਿਖਾਣੇ ਕਿੱਦਾਂ। ਕਈ ਵਾਰੀ ਪੇਰੈਂਟਸ ਕੋਲ ਸਭ ਕੁਝ ਹੁੰਦਾ ਵੀ ਹੈ, ਉਹ ਫਿਰ ਵੀ ਏਜੰਟ ਨੂੰ ਜਾ ਕੇ ਕਹਿੰਦੇ ਕਿ ਤੁਸੀਂ ਕਰਵਾ ਦਿਓ ਸਰ ਸਾਰਾ ਕੁਝ, ਸਾਨੂੰ ਕਿਸੇ ਚੀਜ਼ ਦੇ ਵਿੱਚ ਨਾ ਤੁਸੀਂ ਇਨਵੋਲਵ ਕਰੋ। ਉੱਥੇ ਜਾ ਕੇ ਮੈਨੂੰ ਲੱਗਦਾ ਕਿ ਚੀਜ਼ਾਂ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ। ਫਾਈਨੈਂਸ਼ੀਅਲਸ ਦਾ ਜਿੰਨਾ ਇੱਕ ਤੁਸੀਂ ਇਹ ਕਹਿ ਲਓ ਕਿ ਹਾਈਪ ਕ੍ਰੀਏਟ ਕੀਤਾ ਹੋਇਆ ਮਾਰਕੀਟ ਦੇ ਵਿੱਚ, ਉਨਾ ਟਫ ਹੈ ਨਹੀਂ ਹੈ ਫਾਈਨੈਂਸ਼ੀਅਲਸ ਨੂੰ ਦਿਖਾਣਾ। ਅ, ਬਸ ਅਵੇਅਰਨੈਸ ਹੋਣੀ ਜ਼ਰੂਰੀ ਹੈ। ਜਿੱਦਾਂ ਕਿ ਦੇਖੋ, ਅਗਰ ਕੋਈ ਅ, ਅਗਰ ਕੋਈ ਐਗਰੀਕਲਚਰਿਸਟ ਹੈ, ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਅਸੀਂ ਤਾਂ ਆਈਟੀਆਰ ਨਹੀਂ ਫਾਈਲ ਕਰਾਂਗੇ ਤਾਂ ਸਾਡਾ ਅ, ਕੰਮ ਚੱਲ ਜਾਏਗਾ, ਸਾਨੂੰ ਤਾਂ ਲੋੜ ਹੀ ਨਹੀਂ ਹੈ। ਬਟ ਦਾ ਦੂਸਰੀ ਤਰਫ ਇਹ ਹੈ ਕਿ ਅਗਰ ਆਈਟੀਆਰਸ ਉਹ ਫਾਈਲ ਕਰਦੇ ਹੋ, ਆਪਣੀ ਇਨਕਮ ਦਿਖਾਉਂਦੇ ਆ, ਤਾਂ ਉਹਦਾ ਉਹ ਇੱਕ ਬਹੁਤ ਜ਼ਰੂਰੀ ਡਾਕੂਮੈਂਟ ਅੱਜ ਦੀ ਡੇਟ ਦੇ ਵਿੱਚ, ਜਿਹੜੀਆਂ ਇਨਕਮ ਟੈਕਸ ਰਿਟਰਨਸ ਨੇ, ਚਾਹੇ ਬੰਦਾ ਐਗਰੀਕਲਚਰ ਨਾਲ ਹੀ ਰਿਲੇਟਡ ਹੈ, ਬਟ ਉਹਨਾਂ ਨੂੰ ਇਹ ਲੱਗਦਾ ਕਿ ਸਾਨੂੰ ਜ਼ਰੂਰਤ ਨਹੀਂ ਹੈ ਇਸ ਡਾਕੂਮੈਂਟ ਦੀ। ਸੇਮ ਇਦਾਂ ਹੀ ਬਹੁਤ ਇਦਾਂ ਦੇ documents ਹੈ, ਜਿੱਦਾਂ ਕਿ ਕਿਸੇ ਨੇ ਅ, ਪਹਿਲਾਂ ਹੀ ਚੱਲਦਾ ਸੀ Australia 'ਚ ਤਿੰਨ ਮਹੀਨੇ ਪੁਰਾਣੇ ਫੰਡਸ ਹੈ, ਤੁਸੀਂ ਅਕਾਊਂਟ ਦੇ ਵਿੱਚ ਤਿੰਨ ਮਹੀਨੇ ਪੁਰਾਣੇ ਫੰਡ ਪਾ ਦਿਓ, ਉਸ ਤੋਂ ਬਾਅਦ ਤੁਹਾਨੂੰ ਕੋਈ ਪੁੱਛੇਗਾ ਹੀ ਨਹੀਂ, ਉਹਦੇ ਸੋਰਸ ਨਹੀਂ ਮੰਗੇਗੀ universities. ਉਹੀ ਮਿਥ ਚੱਲੀ ਆ ਰਹੀ ਹੈ, ਲੋਕ ਤਿੰਨ ਮਹੀਨੇ ਪਹਿਲਾਂ ਫੰਡਸ, ਕਿਉਂਕਿ ਉਹ ਅਵੇਅਰਨੈਸ ਹੀ ਨਹੀਂ, ਉਹ ਦੁਬਾਰਾ ਚੈੱਕ ਹੀ ਨਹੀਂ ਕਰ ਰਹੇ ਕਿ ਅੱਜ ਦੀ ਡੇਟ 'ਚ ਰਿਕੁਆਇਰਮੈਂਟਸ ਕੀ ਨੇ। ਉਹ ਤਿੰਨ ਮਹੀਨੇ ਪਹਿਲਾਂ ਫਾਈਨੈਂਸ਼ੀਅਲਸ ਅਕਾਊਂਟ ਦੇ ਵਿੱਚ ਪਾ ਕੇ ਹੁਣ ਸਾਡੇ ਕੋਲ ਆ ਕੇ ਕਹਿ ਦਿੰਦੇ, ਸਰ ਮੇਰੇ ਤਾਂ ਤਿੰਨ ਮਹੀਨੇ ਪੁਰਾਣੇ ਫੰਡ ਹੈ, ਤੁਸੀਂ ਕਿਉਂ ਸੋਰਸ ਮੰਗ ਰਹੇ ਹੋ, ਮੈਂ university ਤਾਂ ਸੋਰਸ ਮੰਗਦੀ ਨਹੀਂ। ਤਾਂ ਮੈਂ ਇੱਥੇ ਕਲੈਰਿਟੀ ਦੇਣਾ ਚਾਹੁੰਦਾ ਸਾਰੇ ਪੇਰੈਂਟਸ ਨੂੰ, ਚਾਹੇ ਤੁਸੀਂ ਤਿੰਨ ਮਹੀਨੇ ਕੀ ਅਗਰ ਇੱਕ ਸਾਲ ਪੁਰਾਣੇ ਫਾਈਨੈਂਸ਼ੀਅਲਸ ਵੀ ਨੇ ਤੁਹਾਡੇ ਅਕਾਊਂਟ ਵਿੱਚ, ਫਿਰ ਵੀ universities ਉਹਦਾ ਸੋਰਸ ਮੰਗ ਰਹੀਆਂ।
ਇਨ ਦਾ ਸੈਂਸ ਕਿ ਅਗਰ ਤੁਸੀਂ ਪਿਛਲੇ, ਤੁਸੀਂ ਕਹਿੰਦੇ ਹੋ ਵੀ ਸਾਲ ਪਹਿਲਾਂ ਮੈਂ ਇਹ ਦਸ ਲੱਖ ਪਵਾਇਆ ਸੀ ਜਾਂ ਮੈਂ ਵੀਹ ਲੱਖ ਪਵਾਇਆ ਸੀਗਾ ਔਰ ਇਨਕਮ ਤੁਸੀਂ I T R 'ਚ ਦਿਖਾ ਰਹੇ ਹੋ ਪੰਜ ਛੇ ਲੱਖ, that means ਕਿ ਤੁਸੀਂ ਉਸ ਸਾਲ 'ਚ ਕਮਾਇਆ ਤਾਂ ਪੰਜ ਲੱਖ, ਤੁਹਾਡੇ ਅਕਾਊਂਟ 'ਚ ਦਸ ਲੱਖ ਕਿੱਥੋਂ ਆ ਗਿਆ? ਅਗਰ ਉਹ ਤੁਸੀਂ ਦਸ ਲੱਖ ਕਿਸੇ ਸੋਰਸ ਤੋਂ ਪਾਇਆ, ਮੰਨ ਲਓ ਤੁਸੀਂ ਕੋਈ ਜ਼ਮੀਨ ਵੇਚੀ ਜਾਂ ਕੋਈ ਪਲਾਟ ਵੇਚਤਾ, ਉੱਥੋਂ ਆ ਗਿਆ, ਕੋਈ L I C the policy C, mutual fund withdraw ਕੀਤੇ ਆ, ਤਾਂ ਉਹਦੀ ਪ੍ਰੋਪਰ ਡਾਕੂਮੈਂਟੇਸ਼ਨ ਪ੍ਰੋਵਾਈਡ ਕਰੋ, ਉਹਦੀ ਰਜਿਸਟਰੀ ਦੀ ਕਾਪੀ ਦਿਖਾਓ। ਅਗਰ ਤੁਸੀਂ ਕੋਈ ਸੇਲ ਕੀਤੀ ਹੈ ਚੀਜ਼, ਬਾਇਰ ਤੋਂ ਸੈਲਰ ਦੇ ਅਕਾਊਂਟ ਦੇ ਵਿੱਚ ਪੈਸਾ ਆਂਦਾ ਹੋਇਆ ਦਿਖਾਓ। ਸੋ ਇਹ ਛੋਟੀਆਂ-ਛੋਟੀਆਂ ਚੀਜ਼ਾਂ ਜਿਨ੍ਹਾਂ ਨੂੰ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਮੈਂ ਇੱਕ ਵਾਰੀ ਥੋੜ੍ਹਾ ਜਿਹਾ ਤੁਹਾਨੂੰ ਡਿਟੇਲ 'ਚ ਦੱਸ ਦਿੰਦਾ ਕਿ ਜਿਹੜੇ ਫਾਈਨੈਂਸ਼ੀਅਲਸ ਹੁੰਦੇ ਆ, ਉਹ ਇੱਕ ਸਾਲ ਦੀ ਜਿਹੜੀ ਫੀਸ ਹੁੰਦੀ ਹੈ ਬੱਚੇ ਦੀ ਫਸਟ ਈਅਰ ਦੀ, ਪਲੱਸ ਉਹਦੇ ਇੱਕ ਸਾਲ ਦੇ ਲਿਵਿੰਗ ਐਕਸਪੈਂਸਿਸ ਔਰ ਵਨ ਟਾਈਮ ਟਰੈਵਲ ਨੂੰ ਮਿਲਾ ਕੇ ਜਿਹੜੇ ਫਾਈਨੈਂਸ਼ੀਅਲਸ ਹੈ ਜਿਹੜੇ ਅਸੀਂ high commission ਨੂੰ ਦਿਖਾਉਂਦੇ ਹਾਂ, ਠੀਕ ਹੈ। ਤੇ ਇਹ ਸਾਰੇ ਜਿਹੜੇ ਫਾਈਨੈਂਸ਼ੀਅਲਸ ਨੇ, ਉਹਨਾਂ ਦੇ ਵਿੱਚ ਅਸੀਂ ਦੋ ਚੀਜ਼ਾਂ ਸਾਈਮਲਟੇਨੀਅਸਲੀ ਚੱਲਦੀਆਂ, ਇੱਕ ਪਾਸੇ ਹੈ ਐਨੂਅਲ ਇਨਕਮ, ਇੱਕ ਪਾਸੇ ਹੈ ਫਾਈਨੈਂਸ਼ੀਅਲਸ। ਅਗਰ ਕਿਸੇ ਦੀਆਂ I T Rs ਘੱਟ ਹੈ ਲੇਕਿਨ ਉਹਦੇ ਕੋਲ ਪੈਸਾ ਹੈਗਾ, ਫਿਰ ਵੀ ਕੰਮ ਨਹੀਂ ਚੱਲਣਾ। ਅਗਰ ਕਿਸੇ ਕੋਲ I T Rs ਹੈਗੀਆਂ ਪਰ ਫੰਡ ਨਹੀਂ ਹੈਗੇ, ਤਾਂ ਵੀ ਕੰਮ ਨਹੀਂ ਚੱਲਣਾ। ਤੇ ਇਹ ਦੋਨੋਂ ਚੀਜ਼ਾਂ ਸਾਈਮਲਟੇਨੀਅਸਲੀ ਚੱਲਣਗੀਆਂ।
ਜੀ ਜੀ ਮਨਪ੍ਰੀਤ ਜੀ, ਮੈਂ ਇੱਥੇ ਸੋਰਸ ਦੀ ਤੁਸੀਂ ਗੱਲ ਕੀਤੀ ਸੀ, ਇਸ ਦੇ ਉੱਪਰ ਵੀ ਗੱਲ ਜ਼ਰੂਰ ਕਰਨਾ ਚਾਹਾਂਗੀ। ਆਪਾਂ ਕਿਸ ਤਰ੍ਹਾਂ ਦੇ ਸੋਰਸਿਸ ਨੂੰ genuine ਮੰਨੀਏ ਜਾਂ ਜਿਨ੍ਹਾਂ ਨੂੰ ਵੈਲਿਡ ਕਰਾਰ ਦਿੱਤਾ ਜਾਂਦਾ ਹੈ? ਕੀ ਸੋਰਸਿਸ ਨੂੰ ਲੈ ਕੇ ਵੀ ਕੋਈ ਗਲਤੀ ਹੋ ਜਾਂਦੀ ਹੈ?
ਸੋਰਸਿਸ ਨੂੰ ਲੈ ਕੇ ਬੇਸਿਕਲੀ ਇਹ ਕਿ ਲੋਕ ਸੋਰਸਿਸ ਦੇ ਹੀ ਨਹੀਂ ਪਾਉਂਦੇ, ਕਿਉਂਕਿ ਉਹ ਪੈਸਾ ਪਵਾ ਚੁੱਕੇ ਹੁੰਦੇ ਆ। ਉਦੋਂ ਉਹਨਾਂ ਨੇ ਅਨਪਲੈਨਡ ਪੈਸਾ ਪਵਾਇਆ ਹੁੰਦਾ ਅਕਾਊਂਟ ਦੇ ਵਿੱਚ, ਉਹ ਇੰਨਾ ਸੋਚਦੇ ਨਹੀਂ ਕਿਸੇ ਰਿਲੇਟਿਵ ਤੋਂ ਪੈਸਾ ਲੈ ਲਿਆ, ਪਰ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੈ ਕਿ Australia ਗਿਫਟ ਮਨੀ ਨਹੀਂ ਮੰਨਦਾ, ਗਿਫਟ ਮਨੀ Australia ਦੇ ਵਿੱਚ ਨਹੀਂ ਚੱਲਦੀ ਹੈਗੀ। ਸੋਰਸ ਤੋਂ ਸਾਡਾ ਹੀ ਮਤਲਬ ਹੈ ਕਿ ਜਿੱਦਾਂ ਮੈਂ ਹੁਣੇ ਦੱਸਿਆ, ਮੰਨ ਲਓ ਕੋਈ ਗਵਰਨਮੈਂਟ EMPLOYEE ਹੈ, ਉਹਨਾਂ ਨੇ ਆਪਣੇ ਜੀਪੀ ਫੰਡ ਚੋਂ ਪੈਸਾ ਕਢਾਇਆ, ਤਾਂ ਉਹਨਾਂ ਨੂੰ ਗਵਰਨਮੈਂਟ ਇੱਕ Letter ਦਿੰਦੀ ਹੈ, ਵਿਡਰਾਲ Letter, ਕਿ ਆਹ ਤੁਹਾਡੇ ਜੀਪੀ ਫੰਡ ਚੋਂ ਇੰਨਾ ਪੈਸਾ ਕੱਢ ਕੇ ਤੁਸੀਂ ਆਪਣੇ ਸੇਵਿੰਗ ਦੇ ਵਿੱਚ ਪਵਾਇਆ, ਔਰ ਉਹ ਸਟੇਟਮੈਂਟ ਦੇ ਵਿੱਚ ਵੀ ਲਿਖਿਆ ਹੁੰਦਾ। ਸੇਮ ਅਗਰ ਕੋਈ ਬੰਦਾ ਲੈਂਡ ਸੇਲ ਕਰ ਰਿਹਾ ਤਾਂ ਉਹ ਬਿਆਨਾ ਨਹੀਂ ਚੱਲੇਗਾ, ਰਜਿਸਟਰੀ ਚੱਲੇਗੀ, ਠੀਕ ਹੈ ਜੀ। ਕਈ ਲੋਕ ਕਹਿੰਦੇ ਬਿਆਨਾ ਕਰਾ ਲੈਂਦੇ ਆ ਜੀ, ਮੇਰਾ ਤਾਂ ਰਜਿਸਟਰਡ ਬਿਆਨਾ ਹੀ ਚੱਲ ਜਾਏਗਾ। ਉਹ ਨਹੀਂ ਚੱਲੇਗਾ ਜੀ, ਰਜਿਸਟਰੀ ਹੀ ਚੱਲੇਗੀ। ਮੈਕਸਿਮਮ ਨੱਬੇ ਪਰਸੈਂਟ universities ਰਜਿਸਟਰੀ ਮੰਗਦੀਆਂ ਨੇ। ਬਾਇਰ ਦੇ ਅਕਾਊਂਟ ਚੋਂ ਸੈਲਰ ਦੇ ਅਕਾਊਂਟ ਦੇ ਵਿੱਚ ਟਰਾਂਸਫਰ ਹੋਣਾ ਚਾਹੀਦਾ ਪੈਸਾ। ਤੁਸੀਂ ਜੇ ਕੈਸ਼ ਪਵਾਓਗੇ, ਉਹ ਨਹੀਂ ਚੱਲੇਗਾ। ਜੇ ਤੁਸੀਂ ਕਹਿ ਦੋ ਮੈਂ ਤਾਂ ਪੰਜਾਹ ਲੱਖ ਦਾ ਪਲਾਟ ਵੇਚਿਆ ਜੀ, ਪਰ ਮੈਨੂੰ ਤੀਹ ਲੱਖ ਉਹਨਾਂ ਨੇ ਕੈਸ਼ ਦਿੱਤਾ ਸੀ, ਉਹ ਨਹੀਂ ਚੱਲੇਗਾ। ਜਿੰਨੀ ਅਮਾਉਂਟ ਦੀ ਤੁਸੀਂ ਰਜਿਸਟਰੀ ਕਰਾ ਰਹੇ ਹੋ, ਜਿੰਨਾ ਪੈਸਾ ਬਾਇਰ ਦੇ ਅਕਾਊਂਟ ਦੇ ਵਿੱਚ ਆ ਰਿਹਾ ਸੈਲਰ ਦੇ ਅਕਾਊਂਟ ਦੇ ਵਿੱਚ, ਉਹੀ ਪੈਸਾ ਮੰਨਿਆ ਜਾਏਗਾ। ਸੇਮ ਕਈ ਕਹਿੰਦੇ ਆ ਕਿ ਜੀ ਅਸੀਂ ਡਾਕਖਾਨੇ ਦੇ ਵਿੱਚੋਂ ਪੈਸਾ ਵਿਡਰਾਅ, ਸਾਡੇ ਤਾਂ ਡਾਕਖਾਨੇ 'ਚ ਪੈਸੇ ਪਏ ਆ ਜੀ। ਉਹ ਡਾਕਖਾਨੇ ਦਾ ਪੈਸਾ ਵੀ ਤੁਹਾਨੂੰ ਵਿਡਰਾਅ ਕਰਕੇ ਸੇਵਿੰਗ 'ਚ ਪਾਉਣਾ ਪਏਗਾ। ਨਾਲ ਡਾਕਖਾਨੇ ਦੀ ਜਿਹੜੀ ਤੁਹਾਨੂੰ ਉਹ ਕਾਪੀ ਦੇ ਵਿੱਚ ਐਂਟਰੀ ਕਰਕੇ ਦਿੰਦੇ ਆ ਜਾਂ ਉਹ ਟਰਾਂਸਫਰ ਦੀ ਵੈਸੇ ਹੀ ਦਿਖ ਜਾਂਦਾ ਕਿ ਸੇਵਿੰਗ ਦੇ ਵਿੱਚ ਪੈਸਾ ਆ ਰਿਹਾ, ਤਾਂ ਉਹਦਾ ਇੱਕ ਵੈਲਿਡ ਰੀਜ਼ਨ ਕਈਆਂ ਆਪਾਂ ਨੂੰ ਮਿਲ ਜਾਂਦਾ ਉੱਥੇ ਕਿ ਹਾਂਜੀ, ਡਾਕਖਾਨੇ ਵਾਲਿਆਂ ਨੇ ਸਾਨੂੰ ਆਪਣੀ ਬੁੱਕ ਦੇ ਵਿੱਚ ਲਿਖਤਾ ਜੀ, ਅੱਜ ਦੀ ਡੇਟ 'ਚ ਅਸੀਂ ਇੰਨਾ ਪੈਸਾ ਇਹਨਾਂ ਨੂੰ ਦੇ ਦਿੱਤਾ। ਸੇਮ ਕਈ ਵਾਰੀ ਕਈ ਕਈਆਂ ਦਾ ਬਿਜ਼ਨਸ ਚੱਲ ਰਿਹਾ, ਲੈਣ ਦੇਣ ਬਹੁਤ ਹੋ ਰਿਹਾ। ਇਹ ਇਹ ਬਹੁਤ ਵੱਡਾ ਪੁਆਇੰਟ ਹੈ। ਕਈ ਬਿਜ਼ਨਸਮੈਨ ਹੈ ਜਿਨ੍ਹਾਂ ਦਾ ਬਿਜ਼ਨਸ ਦੀਆਂ ਕਰੰਟ ਦੀਆਂ ਸਟੇਟਮੈਂਟਸ ਦੇ ਵਿੱਚ ਪੈਸਾ ਬਹੁਤ ਆ ਰਿਹਾ ਜਾ ਰਿਹਾ, ਪਰ ਸੇਵਿੰਗ 'ਚ ਘੱਟ ਹੈ। ਉੱਥੇ ਮੈਂ ਦੱਸਦਾ ਕਿ ਉਹ ਆਪਣੇ ਕਰੰਟ 'ਚੋਂ ਸੇਵਿੰਗ 'ਚ ਪੈਸਾ ਪਵਾ ਸਕਦੇ ਆ।
ਉਹ ਟੋਟਲੀ ਵੈਲਿਡ ਹੈ, high commission ਵੀ ਉਹਨੂੰ ਮੰਨਦਾ ਹੈ ਔਰ universities ਵੀ ਮੰਨਦਾ ਉਹਦੇ ਵਿੱਚ ਮੰਨਦੀਆਂ ਨੇ। ਉਹਦੇ ਵਿੱਚ ਕੀ ਹੈ ਕਿ ਤੁਸੀਂ ਸਿਰਫ ਆਪਣੇ ਕਰੰਟ ਅਕਾਊਂਟ ਦੀ ਸਟੇਟਮੈਂਟ ਲਾਣੀ ਹੈ, ਨਾਲ ਜਿਸ ਡੇਟ 'ਚ ਪੈਸਾ ਕਰੰਟ 'ਚੋਂ ਨਿਕਲ ਕੇ ਸੇਵਿੰਗ 'ਚ ਗਿਆ ਐਜ਼ ਅ ਸੋਰਸ, ਔਰ ਉਹ ਤੁਹਾਡੇ ਈਜ਼ੀਲੀ ਅਸੈਪਟ ਹੋ ਜਾਣਗੇ। ਇਹ ਛੋਟੀਆਂ ਛੋਟੀਆਂ ਚੀਜ਼ਾਂ ਦਾ ਅਗਰ ਬੱਚੇ ਜਾਂ ਪੇਰੈਂਟਸ ਧਿਆਨ ਰੱਖਣਗੇ, ਕੋਈ ਪ੍ਰੋਬਲਮ ਨਹੀਂ ਆਏਗੀ।
ਜੀ, ਵਾਕਈ ਚਾਹੇ ਕਿ ਇਹ ਛੋਟੀਆਂ ਗੱਲਾਂ ਨੇ, ਪਰ ਅਗਰ ਇਹਨਾਂ ਗੱਲਾਂ ਕਰਕੇ ਕਿਤੇ ਸਟੂਡੈਂਟ ਨੂੰ refusal ਫੇਸ ਕਰਨੀ ਪੈ ਜਾਏ ਤਾਂ ਬੜੀ ਵੱਡੀ ਨਮੋਸ਼ੀ ਜੋ ਹੈ ਸਟੂਡੈਂਟ ਨੂੰ, ਉਸਦੇ ਪੇਰੈਂਟਸ ਨੂੰ ਫੀਲ ਹੁੰਦੀ ਹੈ। ਤੇ ਅਸੀਂ ਨਹੀਂ ਚਾਹੁੰਦੇ ਕਿ ਕਿਤੇ ਵੀ ਅਧੂਰੀ ਜਾਣਕਾਰੀ ਦੇ ਨਾਲ ਤੁਹਾਡੇ ਫਿਊਚਰ ਨੂੰ ਲੈ ਕੇ ਤੁਹਾਨੂੰ ਕੋਈ ਜੋ ਹੈ ਵੱਡੀ ਗਲਤੀ ਦਾ ਸ਼ਿਕਾਰ ਹੋਣਾ ਪੈ ਜਾਏ। ਸੋ ਇਸ ਲਈ ਇਹਨਾਂ ਗੱਲਾਂ ਨੂੰ ਸਮਝੋ, ਇਹ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖਦੇ ਹੋਏ ਫੰਡਸ ਦੇ ਉੱਪਰ ਪੂਰੀ ਤਿਆਰੀ ਕਰੋ। ਅਗਰ Australia study visa ਦੇ ਉੱਪਰ ਤੁਹਾਡੇ ਹੋਰ ਵੀ ਕੋਈ ਸਵਾਲ ਨੇ, ਕਮਿੰਗ ਇਨਟੇਕ ਨੂੰ ਲੈ ਕੇ ਅਪਲਾਈ ਕਰਨਾ ਹੈ, university ਨੂੰ ਲੈ ਕੇ, ਆਪਣੀ ਕੋਰਸ ਨੂੰ ਲੈ ਕੇ, ਤਾਂ ਜ਼ਰੂਰ ਜਿਹੜਾ ਨੰਬਰ ਡਿਸਪਲੇ ਹੈ ਇਸ ਦੇ ਉੱਪਰ ਤੁਸੀਂ ਕਾਲ ਕਰੋ, ਪੂਰੀ ਜਾਣਕਾਰੀ ਲਓ। ਬਹੁਤ ਹੀ ਚੰਗਾ ਹੋਵੇਗਾ ਜੇਕਰ ਤੁਸੀਂ ਸਟੱਡੀਜ਼ ਕੇਅਰ ਅਬਰੋਡ ਦੇ ਚੰਡੀਗੜ੍ਹ ਆਫਿਸ ਵਿਜ਼ਿਟ ਕਰਦੇ ਹੋ, ਆਪਣੇ documents ਵੀ ਨਾਲ ਲੈ ਕੇ ਆਇਓ ਤਾਂ ਕਿ ਅਸੈਸਮੈਂਟ ਕਰਕੇ ਸਹੀ ਗਾਈਡੈਂਸ ਦੇ ਨਾਲ, ਸਹੀ ਆਪਸ਼ਨਸ ਦੇ ਨਾਲ ਤੁਸੀਂ ਆਪਣੀ ਫਾਈਲ ਅਪਲਾਈ ਕਰ ਸਕੋ। ਬਹੁਤ ਬਹੁਤ thanks Manpreet ਜੀ, ਇਹ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਦੇ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ। Thank you so much.
Thank you ma'am.